ਸਾਰੇ ਤੀਨਾਂ ਨਗਰ ਕਲੱਸਟਰਾਂ ਦੀ ਮੀਟਿੰਗ ਕੀਤੀ ਆ ਇਹ ਉਦਾਂ ਨਹੀਂ ਹੈਗਾ ਕਿ ਭਾਈਚਾਰਾ ਹੈ ਇਹਦੇ ਵਿੱਚ ਹੈ ਕਿ ਅਸੀਂ ਸਾਰੇ ਇਕੱਠੇ ਮਿਲ ਜੁਲ ਕੇ ਪਬਲਿਕ ਦੀ ਸੇਵਾ ਕਰੀਏ ਤਾਂ ਜੋ ਸਮਾਜ ਦੇ ਜਿਹੜੇ ਕੰਮ ਬੰਚਿਤ ਆ ਉਹ ਪੂਰੇ ਹੋ ਸਕਣ ਕਿਸੇ ਗਰੀਬ ਆਦਮੀ ਨੂੰ ਉਹਦਾ ਹੱਕ ਮਿਲ ਸਕੇ ਇਸ ਕਰਕੇ ਇਕੱਠ ਹੋਇਆ ਪ੍ਰਧਾਨ ਜੀ ਪ੍ਰਧਾਨ ਜੀ ਦਾ ਤੇ ਕਹਿ ਕਿ ਟੀਮ ਨੂੰ ਚਲਾਉਣ ਵਾਸਤੇ ਆ ਜਦ ਕਿ ਪ੍ਰਧਾਨ ਸਾਰੇ ਹੀ ਆ ਕਿਉਂਕਿ ਮੈਂਬਰ ਤੋਂ ਪਿਆਰ ਕੋਈ ਪ੍ਰਧਾਨ ਨਹੀਂ ਤੇ ਪ੍ਰਧਾਨ ਜੀ ਦੀ ਇਕੱਲੇ ਦੀ ਕੋਈ ਵੈਲੀ ਨਹੀਂ ਇਸ ਕਰਕੇ ਮੇਰੇ ਬਾਕੀ ਵੀ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਇੱਕ ਕਾਰਵਾ ਵੱਡਾ ਬਣਾ ਕੇ ਨਾਲ ਚਲੀਏ ਜਿਹੜੀ ਵੀ ਸਮੱਸਿਆ ਮੈਂ ਤੀਨਾਂ ਨਗਰ ਦੇ ਵਿੱਚ ਨਸ਼ਾ ਹੋ ਗਿਆ ਕਰੋਚਮੈਂਟ ਹੋ ਗਈ ਜਾਂ ਜਿੱਥੇ ਡਿਵੈਲਪਮੈਂਟ ਨਹੀਂ ਹੋਈ ਜਿੱਥੇ ਗਰੀਬ ਨੂੰ ਇਨਸਾਫ ਨਹੀਂ ਮਿਲ ਰਿਹਾ ਕਿ ਉਹਦੀ ਮਦਦ ਕੀਤੀ ਜਾਵੇ ਮੇਰਾ ਇਹੋ ਹੀ ਕਹਿਣਾ ਹੈ ਕਿ ਇਸ ਕਰਕੇ ਮੈਂ ਸਾਰੇ ਨੂੰ ਅਪੀਲ ਕਰਨਾ ਕਿ ਸਾਰੇ ਨਾਲ ਹੋ ਕੇ ਚੱਲਣ ਪ੍ਰਧਾਨ ਜੀ ਸਰਦਾਰੀ ਦੀਆਂ ਗੱਲਾਂ ਕੱਟ ਦਾ ਮੁੱਲ ਆ ਜਿੱਥੇ ਕੱਟ ਹੋ ਕੇ ਚੱਲੇਗੀ ਉੱਥੇ ਜਿਆਦਾ ਕਾਰ ਹੈ ਤੁਸੀਂ ਆਪਣੇ ਕਲੱਬ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਕਲੱਬ ਦੇ ਸਾਰੇ ਪ੍ਰਧਾਨ ਹੈ ਤੇ ਚੰਗੇ ਕੰਮ ਕਰਨ ਲੋਕਾਂ ਨੂੰ ਇਨਸਾਫ ਦੁਆਣ ਲੋਕਾਂ ਦੀਆਂ ਸਮੱਸਿਆਵਾਂ ਮਾਚਣ ਕਿਉਂਕਿ ਅਖਬਾਰ ਦਾ ਕੰਮ ਪੱਤਰਕਾਰ ਦਾ ਕੰਮ ਹੈ ਸੂਚਨਾ ਦੇਣਾ ਤੰਤਰ ਨੂੰ ਦੇਣਾ ਤੇ ਤੰਤਰ ਚਾਹ ਰਿਹਾ ਤੇ ਜੇ ਸਾਡੇ ਪ੍ਰੈਸ ਵਾਲੇ ਢਿੱਲੇ ਹੋਣ ਕਿਤੇ ਅਫਸਰਾਂ ਨਾਲ ਤਾਂ ਕੰਮ ਕਰਨਾ ਨਹੀਂ ਹੈਗਾ ਜੀ ਅਫਸਰ ਦੇ ਅੱਗੇ ਕਹਿੰਦਾ ਮੈਂ ਇਸ ਕਰਕੇ ਮੇਰੀ ਕਿਹਾ ਹੋਈ ਸਾਰੇ ਅਗੇ ਬੇਨਤੀ ਹੈ ਕਿ ਇਹ ਜਿਹੜਾ ਵੀ ਮੁੱਦਾ ਚੁੱਕਿਆ ਤੁਸੀਂ ਇਕੱਠੇ ਹੋਏ ਹੋ ਸਾਰੇ ਸਾਰੇ ਇੱਕ ਤੋਂ ਇੱਕ ਵਧੀਆ ਬੰਦੇ ਆ ਅੱਜ ਕੋਈ ਸ਼ੱਕ ਨਹੀਂ ਪਬਲਿਕ ਤੇ ਸਾਈਡ ਰਾਕੇੜੇ ਪਬਲਿਕ ਤੇ ਵੀ ਉਹਨੂੰ ਸਾਈਡ ਰਾਤੇ ਤੁਸੀਂ ਅੱਛੇ ਕੰਮ ਕਰੋ ਸਾਰੇ ਨਾਲ ਤੁਰਦੇ ਇੱਕ ਵਾਰੀ ਕਾਰਮਾ ਤੁਰਪੰਧਾ ਪੂਰਾ ਸੱਪ ਨਾਲ ਤੁਰਪੰਧਾ ਇਸ ਕਰਕੇ ਬੜੀ ਮਿਹਰਬਾਨੀ ਧੰਨਵਾਦ ਕਿ ਤੁਸੀਂ ਸਾਰਿਆਂ ਨੂੰ ਕਲੱਬ ਦੇ ਵਿੱਚ ਨਾਲ ਲੈ ਕੇ ਚਲੇ ਆ ਤੇ ਬਹੁਤ ਬਹੁਤ ਧੰਨਵਾਦ ਹਾਂਜੀ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਨਵੀਂ ਜਿਹੜੀ ਬੋਡੀ ਬਣਾਈ ਗਈ ਆ ਅੱਜ ਜਿਹੜੇ ਬੋੜੇ ਬਣਾਏ ਗਏ ਆ ਇਹ ਸਾਰੇ ਦੇ ਸਹਿਯੋਗ ਨਾਲ ਅੱਜ ਨਵੇਂ ਪ੍ਰਧਾਨ ਥਾਪਿਆ ਗਿਆ ਆ ਜੋ ਪੁਰਾਣੀਆਂ ਜਿਹੜੀਆਂ ਸੀਗੀ ਪ੍ਰਧਾਨ ਸਾਡੇ ਉਹ ਚੇਂਜ ਹੋ ਚੁੱਕੇ ਨੇ ਉਹਨਾਂ ਨੂੰ ਹੁਣ ਨਵੇਂ ਥਾਪਤਾ ਆਏ ਸਾਡੀ ਬੰਦ ਮੈਂ ਮੇਰੀ ਮਨੀ ਛੋੜ ਦੇ ਦਿੱਤਾ ਅੱਜ ਕਲੱਬ ਦੀ ਮੀਟਿੰਗ ਹੋਈ ਹੈ ਯੂਨੀਅਨ ਦੀ ਸਾਡੀ ਨਵੇਂ ਪ੍ਰਧਾਨ ਨੂੰ ਲੈ ਕੇ ਜਿੰਦਾ ਸੈਣੀ ਜੀ ਮੈਂ ਬਹੁਤ ਸਾਰੀਆਂ ਵਧਾਈਆਂ ਦਿੰਦਾ ਆਪਣੇ ਭਰਾ ਨੂੰ ਤੇ ਅਸੀਂ ਸਾਰੇ ਆਸ ਕਰਦੇ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲੇ ਕਿਉਂਕਿ ਕੋਈ ਵੀ ਯੂਨੀਅਨ ਬੰਦੀ ਹੈ ਉਹ ਸਾਰਿਆਂ ਦੀ ਇਕਤਾ ਦੇ ਨਾਲ ਹੀ ਚੱਲਦੀ ਹੈ ਸਾਰੀ ਸਲਾਹ ਨਾਲ ਚੱਲਦੀ ਹੈ ਤੇ ਮਸਲੇ ਹੱਲ ਕਰਨ ਲਈ ਬਣਾਈ ਜਾਂਦੀ ਹੈ ਪਿੱਛੇ ਵੀ ਯੂਨੀਅਨ ਚੱਲੀ ਆ ਹੁਣ ਨਵੇਂ ਪ੍ਰਧਾਨ ਨੂੰ ਬਹੁਤ ਸਾਰਾ ਸਾਡੀ ਅਸੀਂ ਚਾਹਾਂਗੇ ਕਿ ਜਿਹੜੇ ਮਸਲੇ ਪਿੱਛੇ ਪੈਂਡਿੰਗ ਰਹਿ ਗਏ ਜਾ ਜਿਹੜੇ ਸਾਡੇ ਕੋ ਨੁਮਾਇਦੇ ਸੈਟੀਸਫਾਈ ਨਹੀਂ ਹੋਏ ਪ੍ਰਧਾਨ ਜੀ ਨਵੇਂ ਜਿਹੜੇ ਸਿੰਦਰ ਸੈਣੀ ਜੀ ਬਣਾਏ ਨੇ ਇਹ ਉਹਨਾਂ ਨੂੰ ਸੈਟੀਸਫਾਈ ਕਰਨਾ ਕਿਉਂਕਿ ਮਸਲੇ ਆ ਵਾਸਤੇ ਯੂਨੀਅਨ ਬਣਦੀ ਹੈ ਨਾ ਕਿ ਨਿੱਜੀ ਮਸਲੇ ਆ ਵਾਸਤੇ ਸੋ ਪੱਤਰਕਾਰਾਂ ਦੇ ਜਿਹੜੇ ਵੀ ਮਸਲੇ ਨੇ ਉਹਨਾਂ ਨੂੰ ਵੀ ਵੇੜਿਆ ਜਾਵੇ ਉਹਨਾਂ ਦੇ ਨਾਲ ਚੱਲਿਆ ਜਾਵੇ ਅਸੀਂ ਇਹੋ ਆਸ ਕਰਨੇ ਆ ਸਿੰਦਰ ਸੈਣੀ ਜੀ ਕੋਲੋਂ ਬੜੀ ਆਸਾ ਦੇ ਨਾਲ ਇਹ ਨਵਾਂ ਪ੍ਰਧਾਨ ਬਣਾਇਆ ਸਿੰਦਰ ਸੈਣੀ ਜੀ ਦੀਆਂ ਲਗਤਾਂ ਬਤਾ ਸੋ ਮੇਰੇ ਵੱਲੋਂ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਸਾਰੀ ਵਧਾਈ ਹਾਂਜੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਵੱਡੇ ਭਰਾ ਜਿੰਦਰ ਸਿੰਘ ਜੀ ਬਹੁਤ ਪੁਰਾਣੇ ਪੱਤਰਕਾਰ ਨੇ ਤੇ ਅੱਜ ਆਣੇ ਨੂੰ ਆਪ ਕਹਿੰਦੇ ਆਈ ਪ੍ਰੈਸ ਕਲੱਬ ਦਾ ਪ੍ਰਧਾਨ ਵਜੋਂ ਚੁਣਿਆ ਆ ਸਾਰਿਆਂ ਦੇ ਸਰਬਸੰਮਤੀ ਨਾਲ ਤੇ ਉਮੀਦ ਕਰਦੇ ਆ ਕਿ ਸਾਡੇ ਸਾਰੇ ਭਾਈਚਾਰਾ ਜਿੰਨੇ ਵੀ ਪ੍ਰੈਸ ਦੇ ਮੈਂਬਰ ਨੇ ਇਹਨਾਂ ਨਾਲ ਰਲ ਮਿਲ ਕੇ ਬੜੀ ਨਿਮਰਤਾ ਨਾਲ ਕੰਮ ਕਰਨਗੇ ਤੇ ਲੋਕਾਂ ਨੂੰ ਆਉਣ ਵਾਲੀਆਂ ਨਸੀਬਾਂ ਤੋਂ ਨਹੀਂ ਜਾਣਾ